ਉਹ ਜੰਡ ਥੱਲੇ ਸੁੱਤੇ ਪਏ ਜੱਟ ਨੂੰ ਬਈ ਘੇਰ ਲਿਆ ਚੰਦੜਾਂ। ਉੱਠਿਆ ਬੁੱਕਲ ਵਿੱਚੋਂ ਅੱਖਾਂ ਮਲਦਾ ਬਈ ਜੱਗ ਦਿਸੇ ਧੁੰਦਲਾ। ਉਰਾਂ ਕਰ ਤੀਰ ਤੇ ਕਮਾਨ ਜੱਟੀਏ, ਕਿੱਥੇ ਮੇਰੇ ਤੀਰ ਤੇ ਕਮਾਨ ਜੱਟੀਏ, ਫਿਰਦਾ ਪੁਕਾਰਦਾ। ਕੱਲਾ ਕੱਲਾ ਤੀਰ ਕੱਢੂ ਹਿੱਕ ਵਿੱਚ ਦੀ, ਨਿਸ਼ਾਨਾ ਦੇਖੀਂ ਯਾਰ ਦਾ। ਕੱਲਾ ਕੱਲਾ ਤੀਰ ਕੱਢੂ ਹਿੱਕ ਵਿੱਚ ਦੀ, ਨਿਸ਼ਾਨਾ ਦੇਖੀਂ ਯਾਰ ਦਾ। ਨੀ ਘੋੜਿਆਂ ਤੋਂ ਸਿੱਟੂ ਮੈਂ ਤਾਂ ਬਿੰਨ ਬਿੰਨ ਕੇ, ਨੀ ਜਿਵੇਂ ਤੀਰ ਅੱਗ ਛੱਡਦੇ। ਅੰਬਰਾਂ ਤੋਂ ਵੇਖ ਲਈਂ ਦੁਪਹਿਰੇ ਜੱਟੀਏ, ਕਿਵੇਂ ਤਾਰੇ ਟੁੱਟਦੇ। ਅੰਬਰਾਂ ਤੋਂ ਵੇਖ ਲਈਂ ਦੁਪਹਿਰੇ ਜੱਟੀਏ, ਕਿਵੇਂ ਤਾਰੇ ਟੁੱਟਦੇ। ਵੇਖ ਲੂੰਗਾ ਕਿਹੜਾ ਅੱਜ ਵਾਰ ਜੱਟ ਦਾ, ਵੇਖ ਲੂੰਗਾ ਅੱਜ ਕਿਹੜਾ ਵਾਰ ਜੱਟ ਦਾ, ਨੀ ਹੱਸ ਕੇ ਸਹਾਰਦਾ। ਕੱਲਾ ਕੱਲਾ ਤੀਰ ਕੱਢੂ ਹਿੱਕ ਵਿੱਚ ਦੀ, ਨਿਸ਼ਾਨਾ ਵੇਖੀਂ ਯਾਰ ਦਾ। ਵਗਦੀ ਹਵਾ ਨੂੰ ਕਹਿੰਦਾ ਗੰਢ ਮਾਰ ਲੂੰ ਬਈ ਜੱਟ ਹੰਕਾਰਿਆ। ਬਈ ਬੁੱਕਲ ਚੋਂ ਕੱਢ ਲਈ ਕਟਾਰ ਜੱਟ ਨੇ, ਉੱਚਾ ਲਲਕਾਰਿਆ। ਬੁੱਕਲ ਚੋਂ ਕੱਢ ਲਈ ਕਟਾਰ ਜੱਟ ਨੇ, ਉੱਚਾ ਲਲਕਾਰਿਆ। ਮੈਂ ਬੱਚਾ ਬੱਚਾ ਕਰ ਦੂੰਗਾ ਨਾਸ ਚੰਦੜੋ, ਬੱਚਾ ਬੱਚਾ ਕਰ ਦੂੰਗਾ ਨਾਸ ਚੰਦੜੋ ਮੈਂ ਤੁਹਾਡੇ ਪਰਿਵਾਰ ਦਾ। ਕੱਲਾ ਕੱਲਾ ਤੀਰ ਕੱਢੂ ਹਿੱਕ ਵਿੱਚ ਦੀ, ਨਿਸ਼ਾਨਾ ਦੇਖੀਂ ਯਾਰ ਦਾ। ਕੱਲਾ ਕੱਲਾ ਤੀਰ ਕੱਢੂ ਹਿੱਕ ਵਿੱਚ ਦੀ, ਨਿਸ਼ਾਨਾ ਦੇਖੀਂ ਯਾਰ ਦਾ। ਹੱਥ ਜੋੜ ਵੀਰਾਂ ਦੀਆਂ ਕਰੇ ਮਿੰਨਤਾਂ, ਨਾ ਸ਼ਮੀਰਾ ਮੰਨਦਾ। ਉਹ ਬੱਚਾ ਬੱਚਾ ਮਿਰਜੇ ਨੂੰ ਟੁੱਟ ਪੈ ਗਿਆ ਬਈ ਚੰਦੜਾਂ ਦੀ ਜੰਨ ਦਾ। ਬੱਚਾ ਬੱਚਾ ਮਿਰਜੇ ਨੂੰ ਟੁੱਟ ਪੈ ਗਿਆ ਬਈ ਚੰਦੜਾਂ ਦੀ ਜੰਨ ਦਾ। ਪਲਾਂ ਵਿੱਚ ਢੇਰੀ ਕਰ ਗਿਆ ਜਵਾਨ ਨੂੰ, ਪਲਾਂ ਵਿੱਚ ਢੇਰੀ ਕਰ ਗਿਆ ਜਵਾਨ ਨੂੰ ਵਾਰ ਤਲਵਾਰ ਦਾ। ਕੱਲਾ ਕੱਲਾ ਤੀਰ ਕੱਢੂ ਹਿੱਕ ਵਿੱਚ ਦੀ, ਨਿਸ਼ਾਨਾ ਦੇਖੀਂ ਯਾਰ ਦਾ। ਕੱਲਾ ਕੱਲਾ ਤੀਰ ਕੱਢੂ ਹਿੱਕ ਵਿੱਚ ਦੀ, ਨਿਸ਼ਾਨਾ ਦੇਖੀਂ ਯਾਰ ਦਾ। ਲਾਸ਼ ਉੱਤੇ ਡਿੱਗ ਪਈ ਚੰਗਿਆੜ ਮਾਰ ਕੇ ਬਈ ਸੇਵਾ ਪਾਵੇ ਕੀਰ ਨੇ। ਉਹ ਬਿਨਾਂ ਵਿਆਹੀ ਭੈਣ ਰੰਡੀ ਕਰ ਤੁਰ ਗਏ ਅੰਮਾ ਜਾਏ ਵੀਰ ਨੇ। ਬਿਨਾਂ ਵਿਆਹੀ ਭੈਣ ਰੰਡੀ ਕਰ ਤੁਰ ਗਏ ਅੰਮਾ ਜਾਏ ਵੀਰ ਨੇ। ਤਾਲੀ ਵਾਲਾ ਦੱਸ ਕੀ ਨਤੀਜਾ ਨਿਕਲਿਆ, ਤਾਲੀ ਵਾਲਾ ਦੱਸ ਕੀ ਨਤੀਜਾ ਨਿਕਲਿਆ ਬਈ ਜੱਟ ਦੇ ਹੰਕਾਰ ਦਾ। ਕੱਲਾ ਕੱਲਾ ਤੀਰ ਕੱਢੂ ਹਿੱਕ ਵਿੱਚ ਦੀ, ਨਿਸ਼ਾਨਾ ਦੇਖੀਂ ਯਾਰ ਦਾ।